ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਅਗਰਵਾਲ ਇਲੈਕਟ੍ਰੋਨਿਕ ਹੱਬ ਗੋਨਿਆਣਾ ਮੰਡੀ ਵਿਖੇ ਤੇ ਇਹ ਸਾਡੇ ਹੈਗੇ ਰੌਕੀ ਬਾਈ। ਬਾਈ ਦਾ ਬਹੁਤ ਵਧੀਆ ਨੇਚਰ ਹੈ ਤੇ ਬਾਈ ਦੀ ਅਸੀਂ ਅੱਜ ਇੱਥੇ ਪ੍ਰਮੋਸ਼ਨ ਕਰਨ ਆਏ ਆ। ਬਾਈ ਰੌਕੀ, ਠੀਕ ਹੈ ਤੂੰ?
ਹਾਂ, ਵਧੀਆ ਬਾਈ।
ਰੌਕੀ ਬਾਈ, ਥੋੜਾ ਨਾ ਉੱਚੀ ਬੋਲਣਾ ਹੈ, ਪੂਰਾ ਐਨਰਜੀ 'ਚ।
ਹਾਂਜੀ ਹਾਂਜੀ ਬਾਈ, ਕੋਈ
ਤੇ ਰੌਕੀ ਬਾਈ, ਆਪਾਂ ਨਵਾਂ ਕੰਮ ਸ਼ੁਰੂ ਕੀਤਾ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬਾਈ।
ਤੁਹਾਨੂੰ ਵੀ, ਤੁਹਾਨੂੰ ਵੀ।
ਤੇ ਚੜ੍ਹਦੀ ਕਲਾ ਤੱਕ ਰੱਖੇ ਰੱਬ ਤੁਹਾਨੂੰ। ਬਾਈ, ਆਪਣੇ ਕੋਲੇ ਕੀ ਕੀ ਸਮਾਨ ਹੈ, ਕੀ ਕੀ ਆਪਾਂ ਤੁਸੀਂ ਮਤਲਬ ਇੱਥੇ ਸ਼ੋਰੂਮ ਦੇ ਵਿੱਚ ਸਮਾਨ ਜਾਂ ਸੇਲ ਕਰਦੇ ਹੈਗੇ ਹੋ?
ਆਪਣੇ ਕੋਲੇ ਮੋਬਾਈਲ, ਇਲੈਕਟ੍ਰੋਨਿਕ ਦਾ ਸਾਰਾ ਸਮਾਨ ਜਿਵੇਂ
ਮੋਬਾਈਲ, ਮੋਬਾਈਲ ਬਾਈ ਕਿਹੜੇ ਕਿਹੜੇ, ਪਹਿਲਾਂ ਮੋਬਾਈਲ ਦੀ ਆਪਾਂ ਗੱਲ ਕਰਦੇ ਹਾਂ।
ਆਪਣੇ ਕੋਲ ਮੋਬਾਈਲ ਵੀਵੋ ਦੇ, Oppo, Samsung, iPhone, ਸਾਰੀ ਕੰਪਨੀ ਦਾ ਫੋਨ ਮਿਲ ਜਾਣਗੇ ਤੇ ਆਪਾਂ ਕਿਸ਼ਤਾਂ ਤੇ ਦੇਵਾਂਗੇ।
ਜੀ, ਕਿਸ਼ਤਾਂ ਕਰਦੇ ਹਾਂ?
ਹਾਂਜੀ।
ਬਾਈ, ਆਈਫੋਨ, Vivo, Oppo, Samsung ਦੇ ਮੋਬਾਈਲ ਤੁਸੀਂ ਬਾਈ ਲਿਜਾ ਸਕਦੇ ਹੋ ਤੇ ਇਹ ਜਿਹੜੇ ਮੋਬਾਈਲ ਹੈ ਬਾਈ ਜੀ, ਕਿਸ਼ਤਾਂ ਦੇ ਕੀਤੇ ਜਾਂਦੇ। ਕਿਸ਼ਤਾਂ ਦੇ ਬਾਈ ਕਿਵੇਂ ਕਰਦੇ ਹੋ?
ਬਜਾਜ ਵਗੈਰਾ।
ਬਜਾਜ?
ਹਾਂ।
ਬਜਾਜ ਫਾਈਨੈਂਸ ਤੇ ਹੋ ਜਾਂਦੇ ਆ।
ਜਾਂਦੇ ਆ ਜੀ।
ਬਾਈ, ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਬੰਦੇ ਦਾ?
ਸਿਬਲ ਸਕੋਰ ਵਧੀਆ ਹੋਣਾ ਚਾਹੀਦਾ।
ਜਾਂ ਐਵੇਂ ਹਰ ਇੱਕ ਦਾ?
ਨਾ।
ਠੀਕ ਹੈ ਜੀ।
ਬਜਾਜ ਦੇ ਸਿਬਲ ਸਕੋਰ ਚਾਹੀਦਾ, ਉਹਦੇ ਕਿਸ਼ਤਾਂ ਤੇ ਹੋ ਜਾਂਦੇ।
ਠੀਕ ਹੈ ਜੀ।
ਹਾਂਜੀ।
ਬਾਈ, ਇਸ ਤੋਂ ਇਲਾਵਾ ਜਿਵੇਂ ਆਪਾਂ ਮੋਬਾਈਲਾਂ ਦੀ ਗੱਲ ਕੀਤੀ, ਹੁਣ ਜਿਵੇਂ ਸੀਜ਼ਨ ਗਰਮੀ ਜਾ ਰਹੀ ਹੈ, ਸਰਦੀ ਆ ਰਹੀ ਹੈ, ਉਹਦੇ ਲਈ ਬਾਈ ਆਪਣੇ ਕੋਲੇ ਕੋਈ ਨਵਾਂ ਤੋਹਫਾ ਬਾਈ?
ਤੋਹਫਾ ਇੱਥੇ ਗੀਜ਼ਰ ਵਗੈਰਾ ਹੈਗਾ ਤੇ ਗਿਫਟ ਦਿੱਤੇ ਜਾਣਗੇ, ਨਾਲੇ ਬਾਜ਼ਾਰ ਨਾਲੋਂ ਸਸਤੇ ਆ ਜੀ।
ਗੀਜ਼ਰ, ਆਪਣੇ ਕੋਲ ਗੀਜ਼ਰ ਹੈ ਜੀ?
ਗੀਜ਼ਰ ਆ, ਮਸ਼ੀਨ, ਵਾਸ਼ਿੰਗ ਮਸ਼ੀਨ, ਵਗੈਰਾ, ਹਾਂ ਜੀ।
ਠੀਕ ਹੈ ਜੀ। ਆਪਾਂ ਹੁਣ ਬਾਈ ਗੱਲ ਕਰਦੇ ਹਾਂ ਵੀ ਮਤਲਬ ਕੀ ਹੈ, ਗਰਮੀ ਜਾ ਰਹੀ ਹੈ, ਸਰਦੀ ਆ ਰਹੀ ਹੈ, ਉਹਦੇ ਲਈ ਨਵੇਂ ਤੋਹਫੇ ਆਏ ਆ ਬਾਈਆਂ ਕੋਲੇ, ਉਹ ਹੈ ਗੀਜ਼ਰ।
ਹਾਂਜੀ।
ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਕਿਉਂਕਿ ਉਹਨਾਂ ਦੇ ਬਾਈ ਕਹਿੰਦੇ ਰੇਟ ਦੀ ਅਸੀਂ ਗਾਰੰਟੀ ਲੈਂਦੇ ਹਾਂ, ਰੇਟ ਬਾਜ਼ਾਰ ਨਾਲੋਂ ਸਸਤਾ ਤੇ ਕੁਆਲਿਟੀ ਇੱਕ ਨੰਬਰ ਹੈ।
ਮਿਲਣਗੇ। ਹਾਂਜੀ।
ਹੋਰ ਬਾਈ, ਵਾਸ਼ਿੰਗ ਮਸ਼ੀਨਾਂ ਕਿਹੜੀਆਂ ਕਿਹੜੀਆਂ ਕੰਪਨੀ ਦੀਆਂ ਆਪਣੇ ਕੋਲੇ?
ਸਾਰੀਆਂ ਕੰਪਨੀਆਂ ਮਿਲ ਜਾਣਗੇ ਵਾਸ਼ਿੰਗ, ਡਿਸਕਾਊਂਟ ਆ, ਬਾਜ਼ਾਰ ਨਾਲੋਂ ਸਸਤੀਆਂ ਮਿਲਣਗੀਆਂ।
ਠੀਕ ਹੈ ਜੀ।
ਹਾਂਜੀ, ਸਾਡੀ ਦੁਕਾਨ ਤੇ ਆ ਕੇ ਇੱਕ ਵਾਰੀ ਵਿਜ਼ਿਟ ਕਰਨ, ਆ ਕੇ ਰੇਟ ਦੀ ਟਰਾਈ ਕਰਨ।
ਠੀਕ ਹੈ ਜੀ। ਹੁਣ ਆਪਾਂ ਬਾਈ ਜੀ ਵਾਸ਼ਿੰਗ ਮਸ਼ੀਨ ਦੀ ਵੀ ਗੱਲ ਹੋ ਗਈ।
ਹਾਂਜੀ।
ਵਾਸ਼ਿੰਗ ਮਸ਼ੀਨ ਬਾਈ ਜੀ ਕਿੰਨੇ ਤੋਂ ਸ਼ੁਰੂ ਹੋ ਜਾਂਦੀ? ਕਈ ਵਾਰ ਮੇਰਾ ਭਰਾਵਾਂ ਦਾ ਬਜਟ ਘੱਟ ਹੁੰਦਾ ਹੈ ਤੇ ਜ਼ਿਆਦਾ ਵਾਲੇ ਵੀ ਹੁੰਦੇ ਤੇ।
7-8 ਹਜ਼ਾਰ ਤੋਂ ਸਟਾਰਟ ਹੋ ਜਾਂਦੀ।
ਠੀਕ ਹੈ ਜੀ।
ਹਾਂਜੀ।
ਵਧੀਆ ਵਾਲੀ?
ਹਾਂਜੀ ਹਾਂਜੀ।
ਜੀ ਬਾਈ, ਇੱਕ ਹੁਣ ਜਿਵੇਂ ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਲਾਈਟ ਬਿਨਾਂ ਆਪਣਾ ਨਹੀਂ ਸਰਦਾ।
ਹਾਂਜੀ।
ਲਾਈਟ ਚਲੀ ਜਾਂਦੀ ਹੈ, ਕਈ ਭਰਾਵਾਂ ਦਾ ਮਤਲਬ ਬਜਟ ਘੱਟ ਹੁੰਦਾ ਹੈ, ਜਨਰੇਟਰ ਨਹੀਂ ਚਲਾ ਸਕਦੇ, ਡੀਜ਼ਲ ਮਹਿੰਗਾ ਹੋਇਆ, ਉਹਦੇ ਲਈ ਇਨਵਰਟਰ ਦੀ ਲੋੜ ਪੈਂਦੀ ਹੈ।
ਹਾਂਜੀ।
ਇਨਵਰਟਰ ਆਪਣੇ ਕੋਲ ਹੈ?
ਇਨਵਰਟਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਨਵਰਟਰ ਆਪਣੇ ਕੋਲ ਸਾਰੀਆਂ ਕੰਪਨੀਆਂ ਦੇ ਮਿਲ ਜਾਣਗੇ, ਲੂਮੀਅਸ ਹੋਈ, ਅਮੇਜ ਹੋਈ, ਅਕਾਈ ਹੋਈ, ਸਾਰੀਆਂ ਕੰਪਨੀਆਂ ਦੇ ਆਪਣੇ ਕੋਲੇ।
ਤੁਸੀਂ ਬਾਈ ਇਹਦੀਆਂ ਵੀ ਕਿਸ਼ਤਾਂ ਕੀਤੀਆਂ, ਇਨਵਰਟਰ ਦੀਆਂ ਵੀ ਕਿਸ਼ਤਾਂ ਕੀਤੀਆਂ ਜਾਂਦੀਆਂ, ਜਨਰੇਟਰ ਦੀਆਂ, ਆਪਣਾ ਦੂਜਾ ਏਸੀ ਦੀਆਂ ਵੀ ਕਿਸ਼ਤਾਂ ਕੀਤੀਆਂ ਜਾਂਦੀਆਂ, ਗੀਜ਼ਰ ਦੀਆਂ ਵੀ ਕਿਸ਼ਤਾਂ ਕੀਤੀਆਂ ਜਾਂਦੀਆਂ, ਕੁਝ ਵੀ ਤੁਸੀਂ ਲੈ ਸਕਦੇ ਹੋ।
ਇਹਦੀਆਂ ਵੀ ਕਿਸ਼ਤਾਂ ਕੀਤੀਆਂ ਜਾਂਦੀਆਂ।
ਮੈਂ ਇੱਥੋਂ ਮੋਬਾਈਲਾਂ ਦੀਆਂ ਵੀ ਕਿਸ਼ਤਾਂ ਕੀਤੀਆਂ ਜਾਂਦੀਆਂ।
ਹਾਂਜੀ।
ਹੁਣ ਬਾਈ ਆਪਣਾ ਰਹਿ ਗਿਆ ਫਰਿੱਜ ਤੇ LED ਤੇ LCD।
ਹਾਂਜੀ।
ਉਹ ਹੈ ਆਪਣੇ ਕੋਲ ਬਾਈ?
ਆਪਣੇ ਉਹ ਵੀ ਹੈਗਾ ਜੀ।
ਜੀ।
ਉਹਦੇ ਵੀ ਕਿਸ਼ਤਾਂ ਕੀਤੀਆਂ, ਸਾਰੀਆਂ ਕੰਪਨੀਆਂ ਮਿਲੂਗੀ ਆਪਣੇ ਕੋਲੇ ਬ੍ਰਾਂਡ, ਸਾਰੀਆਂ ਬ੍ਰਾਂਡ ਹੈਗੇ ਆ, LED ਵੀ, ਫਰਿੱਜ ਦੇ ਵੀ ਸਾਰੀਆਂ ਬ੍ਰਾਂਡ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸੋ ਬਾਈ ਜੀ, ਬਾਈ ਇਹ ਕਿਸ਼ਤਾਂ ਵਾਲਾ ਕੰਮ ਮਤਲਬ ਕੀ ਹੈ, ਤੁਸੀਂ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਕਈ ਬੰਦੇ ਹੁੰਦੇ ਕਿਸ਼ਤਾਂ ਭਰਦੇ ਨਹੀਂ?
ਕਿਸ਼ਤਾਂ ਕੀਤੀਆਂ ਜਾਂਦੀਆਂ ਉਹਦੀਆਂ ਵੀ। ਕਈ ਲੋਕ ਨਾ ਕਿਤੇ ਨਗਦ ਲੈ ਨਹੀਂ ਸਕਦੇ।
ਜੀ।
ਗਰੀਬ ਜਿਹੜੇ ਗਰੀਬ ਲੋਕ ਹੁੰਦੇ ਆ, ਨਹੀਂ ਲੈ ਸਕਦੇ।
ਠੀਕ ਹੈ ਬਾਈ।
ਗਰੀਬ, ਹਾਂ, ਪੈਸੇ ਨਹੀਂ ਹੁੰਦੇ, ਇਸ ਕਰਕੇ ਕਿਸ਼ਤਾਂ ਤੇ ਦੇ ਦਿੰਦੇ ਆ।
ਠੀਕ ਹੈ ਜੀ।
ਜਿਵੇਂ 1000 2000 ਭਰ ਕੇ।
ਜੀ ਬਾਈ।
ਹਾਂ।
ਬਾਈ, ਆਪਣੀ ਇੱਕ ਨਾ ਦੁਕਾਨ ਦਾ ਨਾਮ ਬੋਲ ਦਿਓ ਜੀ, ਉੱਪਰ ਮੋਬਾਈਲ ਨੰਬਰ ਚੱਲੀ ਜਾਂਦਾ ਹੈ।
ਹਾਂਜੀ।
ਤੇ ਪੂਰਾ ਐਡਰੈਸ ਬੋਲ ਦਿਓ ਵੀਰੇ।
ਦੁਕਾਨ ਦਾ ਨਾਮ ਹੈਗਾ ਅਗਰਵਾਲ ਇਲੈਕਟ੍ਰੋਨ ਹੱਬ, ਨੇੜੇ ਦੁਰਗਾ ਮੰਦਿਰ।
ਜੀ। ਠੀਕ ਹੈ ਜੀ।
ਹਾਂਜੀ।
ਇਹ ਬਾਈ ਦੁਰਗਾ ਮੰਦਿਰ ਦੇ ਕਿੱਥੇ ਹੈ? ਪਹਿਲਾਂ ਇਹ ਪੂਰਾ ਐਡਰੈਸ ਆਪਾਂ ਦੱਸੀਏ ਆਡੀਅੰਸ ਨੂੰ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ।
ਮਹਿੰਦਰ ਸਿੰਘ ਮੋੜ ਦੇ ਸਾਹਮਣੇ ਦੁਰਗਾ ਮੰਦਿਰ ਗਲੀ ਉਹਦੇ ਨਾਲ।
ਜੀ। ਠੀਕ ਹੈ ਜੀ। ਸੋ ਬਾਈ ਅਸੀਂ ਦੱਸਣਾ ਚਾਹੁੰਦੇ ਹਾਂ, ਬਾਈ ਸੀਗੇ ਰਾਹੁਲ, ਜਿਹੜੇ ਰਾਹੁਲ ਮੋਬਾਈਲਾਂ ਵਾਲੇ, ਤੇ ਉਹਨਾਂ ਦੀ ਜਿਹੜੀ ਪਹਿਲਾਂ ਦੁਕਾਨ ਸੀ ਉਹ ਸ਼ੋਰੂਮ ਦੇ ਵਿੱਚ ਕਨਵਰਟ ਹੋ ਗਈ, ਸ਼ੋਰੂਮ ਬਣ ਚੁੱਕਿਆ ਉੱਥੇ।
ਰਾਹੁਲ ਕੰਪਿਊਟਰ ਵਾਲਾ।
ਰਾਹੁਲ ਕੰਪਿਊਟਰ ਵਾਲਾ ਵੀਰਾ।
ਹਾਂਜੀ।
ਤੇ ਉਹਨਾਂ ਨਾਲ ਬਾਈਆਂ ਦਾ ਕੰਮ ਸਾਂਝਾ ਹੈ। ਤੇ ਇੱਕ ਵਾਰੀ ਬਾਈ ਤੁਸੀਂ ਜ਼ਰੂਰ ਆਓ, ਕਿਉਂਕਿ ਰਾਹੁਲ ਬਾਈ ਦਾ ਕੰਮ ਬਹੁਤ ਵਧੀਆ ਤੇ ਬਹੁਤ ਹੀ ਨੇਕ ਇਨਸਾਨ ਤੇ ਸਾਫ ਸੁਥਰੇ ਕੰਮ ਵਾਲੇ ਭਰਾ ਹੈ। ਇਹਨਾਂ ਕੋਲ ਤੁਸੀਂ ਆਓਗੇ, ਕੋਈ ਜ਼ਰੂਰ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗ ਜੂ। ਪੂਰੇ ਸ਼ਹਿਰ ਬਾਜ਼ਾਰ ਨਾਲੋਂ ਬਾਈਆਂ ਦਾ ਕੰਮ ਇੱਕ ਨੰਬਰ ਹੈ ਜੀ। ਠੀਕ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਹੋਰਾਂ ਦਾ ਕੰਮ ਵਧੀਆ ਨਹੀਂ, ਕੰਮ ਸਾਰਿਆਂ ਦਾ ਵਧੀਆ ਹੈ, ਪਰ ਬਾਈਆਂ ਨੇ ਨਵਾਂ ਸ਼ੋਰੂਮ ਖੋਲ੍ਹਿਆ, ਹੋ ਸਕਦਾ ਵੀ ਇਹਨਾਂ ਨੇ ਕੋਈ ਡਿਸਕਾਊਂਟ ਕੀਤਾ ਹੋਵੇ, ਕੋਈ ਇਹਨਾਂ ਦੇ ਆਫਰ ਹੋਣ, ਉਹ ਤੁਹਾਨੂੰ ਇੱਥੇ ਆ ਕੇ ਪਤਾ ਲੱਗਣਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਉੱਪਰ ਤੁਸੀਂ ਸਾਰਾ ਕੁਝ ਦੇਖ ਲਿਆ, ਮੋਬਾਈਲ ਵੀ ਦੇਖ ਚੁੱਕੇ ਹੋ, LED ਵੀ ਦੇਖ ਚੁੱਕੇ ਹੋ, ਗੀਜ਼ਰ ਵੀ ਦੇਖ ਚੁੱਕੇ ਹੋ, ਵਾਸ਼ਿੰਗ ਮਸ਼ੀਨ ਵੀ ਦੇਖ ਚੁੱਕੇ ਹੋ, ਫਰਿੱਜ ਵੀ ਦੇਖ ਚੁੱਕੇ ਹੋ। ਸੋ ਆਉਣਾ ਕਿੱਥੇ ਹੈ? ਉੱਪਰ ਨੰਬਰ ਚੱਲ ਰਿਹਾ ਜੀ, ਐਡਰੈਸ ਚੱਲ ਰਿਹਾ ਹੈ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਸਤਿ ਸ੍ਰੀ ਅਕਾਲ, thank you ਬਾਈ ਜੀ।
ਠੀਕ।